ਵੈਨਿਊ ਜੀ ਦੋ ਹਜ਼ਾਰ ਬਾਈ ਮਾਡਲ ਹੈ, ਸੱਤ ਹਜ਼ਾਰ ਕਿਲੋਮੀਟਰ ਚੱਲੀ, ਪੈਟਰੋਲ ਦੇ ਵਿੱਚ ਐਸ ਐਕਸ, ਸਿਰਫ ਸੱਤ ਹਜ਼ਾਰ ਚੱਲੀ, ਗਰੰਟੀ ਨਾਲ ਜੀ।
ਜੀ। ਹੂੰ ਸਿਰਫ ਸੱਤ ਹਜ਼ਾਰ? ਫਿਰ ਤਾਂ ਇਹਦੀ ਸਰਵਿਸ ਵੀ ਨਹੀਂ ਹੋਈ ਹੋਣੀ।
ਨਹੀਂ, ਇਹਦੀ ਪਹਿਲੀ ਸਰਵਿਸ ਹੀ ਹੋਈ ਹੈ ਜੀ, ਸਮਝ ਲਓ ਹਲੇ ਪੰਜ ਹਜ਼ਾਰ ਵਾਲੀ ਪਹਿਲੀ ਪੰਜ ਹਜ਼ਾਰ ਤੇ ਕਰ ਦਿੰਦੇ ਆ, ਚੈੱਕਅਪ ਹੋਇਆ ਵਾ ਜੀ।
ਅੱਛਾ, ਪਹਿਲੀ ਕਰਾਤੀ। ਅੱਛਾ, ਚੈੱਕਅਪ ਹੋਇਆ, ਠੀਕ ਹੈ।
ਦੋ ਹਜ਼ਾਰ ਚੌਵੀ ਦੇ ਦਸੰਬਰ ਮਹੀਨੇ ਦੀ ਕਾਰ ਹੈ ਜੀ, ਆਟੋਮੈਟਿਕ ਵੇਰੀਐਂਟ ਆ ਤੇ ਪੰਜ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ, ਸਿਰਫ ਪੰਜ ਹਜ਼ਾਰ ਜੀ।
ਹੂੰ ਠੀਕ ਹੈ। ਸਿਰਫ
ਤੇ ਕੰਪਨੀ ਦੇ ਵਿੱਚੋਂ ਵੀਹ ਹਜ਼ਾਰ ਦੀ ਅਸੈਸਰੀ ਐਕਸਟਰਾ ਲੱਗੀ ਹੋਈ ਆ।
ਚੌਵੀ। ਅੱਛਾ,
ਹਾਂਜੀ, ਸਫਾਰੀ ਜੀ ਇਹ ਹੈਗੀ ਆ E X variant ਦੋ ਹਜ਼ਾਰ ਤੇਰਾਂ ਮਾਡਲ ਦੇ ਵਿੱਚ ਔਰ ਸੈਕੰਡ ਓਨਰ ਕਾਰ ਆ।
ਠੀਕ ਹੈ।
ਅਲੋਏ ਚੈੱਕ ਕਰਾ ਦਿਓ ਭਾਜੀ ਉਹਨਾਂ ਨੂੰ, ਤੇ ਸੀਟ ਕਵਰ ਵਧੀਆ ਲੱਗੇ ਆ।
ਹੂੰ ਹੂੰ
ਜੈਨੂਅਨ ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਇਹ।
ਠੀਕ ਹੈ।
ਹਾਂਜੀ,
ਤੇਰਾਂ ਮਾਡਲ E X, ਇੱਕ ਲੱਖ ਦਸ ਹਜ਼ਾਰ ਚੱਲੀ।
ਦਸ ਹਜ਼ਾਰ।
ਲਓ ਜੀ, ਕੰਡੀਸ਼ਨ ਦੀ ਵਧੀਆ ਗੱਡੀ ਹੈ।
ਹਾਂ, ਇੰਟੀਰੀਅਰ ਦੀ, ਐਕਸਟੀਰੀਅਰ ਦੀ ਬ੍ਰੈਂਡ ਨਿਊ ਕਾਰ ਹੈ ਜੀ।
ਹਾਂ, ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ। ਰਾਜਵੀਰ ਆਪਣੇ ਨਾਲ ਖੜਾ, ਤੁਸੀਂ ਪਛਾਣ ਹੀ ਲਿਆ ਹੋਣਾ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਭਾਜੀ?
ਆਪਾਂ ਖੜੇ Raj car bazar ਫਗਵਾੜੇ, ਉਧਰ ਬੋਰਡ ਦਿਖਾ ਦੇ ਮਿੱਤਰਾ। ਦਸ ਕੁ ਕਾਰਾਂ ਦਾ ਸਟਾਕ ਦਿਖਾਵਾਂਗੇ ਬਾਈ ਜੀ ਤੁਹਾਨੂੰ, ਪੱਕੇ ਪੰਜਾਬ ਨੰਬਰ ਦੀਆਂ ਕਾਰਾਂ ਸਾਰੀਆਂ ਦੀਆਂ ਸਾਰੀਆਂ, ਤੇ ਤੁਹਾਨੂੰ ਵੈਰਾਈਟੀ ਮਿਲੂਗੀ, ਮਤਲਬ ਕਿ ਹਰ ਇੱਕ ਕਾਰ ਅਲੱਗ, ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਸਟਾਰਟਿੰਗ ਕਰਦੇ ਹਾਂ K ten ਤੋਂ, ਦੱਸਿਓ ਫਿਰ।
ਹਾਂਜੀ, ਇਹ K ten sir ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਸੱਤਰ ਹਜ਼ਾਰ ਚੱਲੀ ਆ।
ਹੂੰ ਠੀਕ ਹੈ ਜੀ,
ਇਹ ਛੋਟੇ ਸੈਗਮੈਂਟ ਦੀਆਂ ਵੀ ਕਾਰਾਂ ਤੁਹਾਨੂੰ ਪਤਾ ਸਾਡੇ ਕੋਲ ਆਲਵੇਜ਼ ਹੁੰਦੀਆਂ ਹੀ ਆ, ਠੀਕ ਹੈ ਜੀ।
ਬਿਲਕੁਲ।
ਤੇ ਚੈੱਕ ਕਰਾ ਲਓ ਸਰ।
ਬਹੁਤ ਵਧੀਆ ਕੰਡੀਸ਼ਨ ਦੀ ਕਾਰ ਆ, ਟਾਇਰਾਂ ਦੀ ਕੰਡੀਸ਼ਨ ਨਵਿਆਂ ਵਰਗੀ ਆ, ਤੇ ਅੰਦਰੋਂ ਚੈੱਕ ਕਰੋ। ਤੇ ਰੇਟ ਕੀ ਹੈ ਵੀਰੇ ਦਾ?
ਰੇਟ ਸਰ ਉਹਦਾ ਡਿਮਾਂਡ ਅਸੀਂ ਇਹਦੀ ਢਾਈ ਲੱਖ ਕਰਦੇ ਆ ਤੇ ਦੋ ਲੱਖ ਚਾਲੀ ਹਜ਼ਾਰ ਦੀ ਹੀ ਕਾਰ ਦੇ ਦੇਵਾਂਗੇ ਜੀ।
ਹਾਂ, ਦੋ ਲੱਖ ਚਾਲੀ ਹਜ਼ਾਰ ਦੀ, ਠੀਕ ਹੈ।
ਹਾਂਜੀ
ਲੋਨ ਕਿੰਨੇ ਕੁ ਦਾ ਕਰਾ ਦੋਗੇ ਇਹਦੇ ਤੇ?
ਸਰ, ਲੋਨ ਇੱਥੇ ਡੇਢ ਲੱਖ ਰੁਪਏ ਦਾ ਹੋ ਜਾਏਗਾ।
ਡੇਢ ਕੁ ਲੱਖ ਰੁਪਏ ਦਾ ਲੋਨ ਜਿਹੜਾ ਹੋ ਜਾਊਗਾ, ਤੇ ਮਤਲਬ ਨੱਬੇ ਕੁ ਹਜ਼ਾਰ ਡਾਊਨ ਪੇਮੈਂਟ ਰਹੇਗੀ ਪਿੱਛੇ।
ਹਾਂਜੀ, ਨੱਬੇ ਹਜ਼ਾਰ ਡਾਊਨ ਪੇਮੈਂਟ ਰਹਿ ਗਈ।
ਠੀਕ ਹੈ ਜੀ।
ਇਧਰੋਂ
ਤੇ ਅੱਗੇ ਆ ਗਈ ਨਵੀਂ ਸ਼ੇਪ ਵਾਲੀ K ten।
ਨਵੀਂ ਸ਼ੇਪ ਵਾਲੀ ਜੀ, ਦੋ ਹਜ਼ਾਰ ਸੋਲਾਂ ਰਜਿਸਟਰਡ, ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਹੂੰ
ਦੋ ਲੱਖ ਪਚਾਸੀ ਹਜ਼ਾਰ ਆਪਣੀ ਡਿਮਾਂਡ ਆ ਤੇ ਦੋ ਲੱਖ ਪਝੱਤਰ ਹਜ਼ਾਰ ਦੇ ਕਰੀਬ ਇਹ ਕਾਰ ਦੇ ਦੇਵਾਂਗੇ ਆਪਾਂ ਜੀ।
ਠੀਕ ਹੈ। ਦੋ ਲੱਖ ਪਝੱਤਰ ਹਜ਼ਾਰ ਦੀ, ਸੋਲਾਂ ਬਟਾ ਸਤਾਰਾਂ।
ਹਾਂਜੀ, ਸੋਲਾਂ ਬਟਾ ਸਤਾਰਾਂ।
ਲੈ ਵੀ ਅੰਦਰੋਂ ਦਿਖਾ ਗੱਡੀ। ਆ ਐਮ ਐਸ ਧੋਨੀ ਦਾ ਕੀ ਸਾਈਨ ਹੋਏ ਹੋਏ ਨੇ ਵੀਰੇ?
ਇਹ ਸਰ ਐਮ ਐਸ ਧੋਨੀ ਦਾ ਐਡੀਸ਼ਨਲ ਮਾਡਲ ਆਇਆ ਸੀਗਾ।
ਓਕੇ।
ਉਸ ਵੇਲੇ ਕੀ ਸੀਗਾ ਵੀ ਐਮ ਐਸ ਧੋਨੀ ਨਾਲ ਕੰਟਰੈਕਟ ਹੋਇਆ ਸੀਗਾ ਇਹਨਾਂ ਦਾ, ਤੇ ਐਮ ਐਸ ਧੋਨੀ ਦੇ ਸੀਟ ਕਵਰ, ਐਮ ਐਸ ਧੋਨੀ ਦਾ ਲੋਗੋ, ਸਪੈਸ਼ਲ ਐਡੀਸ਼ਨ ਮਾਡਲ ਆਇਆ ਸੀਗਾ।
ਹੂੰ ਕਿਆ ਬਾਤ ਹੈ। ਲੈ ਵੀ ਦਿਖਾ ਅੰਦਰੋਂ ਗੱਡੀ। ਸੀਟਾਂ ਦੇ ਉੱਤੇ ਐਮ ਐਸ ਧੋਨੀ ਲਿਖਿਆ ਹੋਇਆ, ਮਤਲਬ ਧੋਨੀ ਦੇ ਸਿਗਨੇਚਰ ਹੋਏ ਹੋਏ ਨੇ।
ਹਾਂਜੀ
ਠੀਕ ਹੈ ਵੀਰੇ, ਇਹ ਸਪੈਸ਼ਲ ਐਡੀਸ਼ਨ ਪਹਿਲੀ ਵਾਰ ਦੇਖਿਆ ਸੀ।
ਹਾਂਜੀ ਸਰ, ਇਹ ਲਿਮਟਿਡ ਐਡੀਸ਼ਨ ਮਾਡਲ ਕੱਢਿਆ ਸੀਗਾ ਤੇ ਇਹ ਕਾਰ ਬਹੁਤ ਘੱਟ ਚੱਲੀ ਹੈ ਜੀ, ਛੱਤੀ ਹਜ਼ਾਰ ਜੈਨੂਅਨ ਗਰੰਟੀ ਦੇ ਨਾਲ ਚੱਲੀ ਹੋਈ ਕਾਰ ਹੈ।
ਹੂੰ ਠੀਕ ਹੈ।
ਹਾਂਜੀ,
ਤੇ ਰੇਟ ਕਿੰਨਾ ਕਿਹਾ ਸੀ ਆਪਾਂ?
ਰੇਟ ਇਹਦਾ ਸਰ ਦੋ ਪਚਾਸੀ ਡਿਮਾਂਡ ਸੀਗੀ, ਦੋ ਲੱਖ ਪਝੱਤਰ ਹਜ਼ਾਰ ਦੀ ਆਪਾਂ ਦੇਣੀ ਸੀ।
ਦੋ ਪਝੱਤਰ ਦੀ ਗੱਡੀ ਮਿਲ ਜੂ। ਲਓ ਮਿੱਤਰੋ, ਐਮ ਐਸ ਧੋਨੀ ਦੇ ਫੈਨਾਂ ਲਈ ਆਫਰ ਹੈ, ਦੋ ਪਝੱਤਰ ਦੀ ਗੱਡੀ ਮਿਲ ਜੂ।
ਹਾਂਜੀ,
ਤੇ ਲੋਨ ਕਿੰਨੇ ਦਾ ਕਰਾ ਦੋਗੇ?
ਲੋਨ ਇੱਥੇ ਸਰ ਅਸੀਂ ਦੋ ਲੱਖ ਰੁਪਏ ਦਾ ਕਰਾ ਦਾਂਗੇ।
ਦੋ ਲੱਖ ਦਾ, ਪਝੱਤਰ ਹਜ਼ਾਰ ਰੁਪਇਆ ਲੈ ਆਇਓ ਬਾਈ ਜੀ।
ਹਾਂਜੀ
ਅੱਗੇ ਆ ਗਈ ਐਕਸ ਯੂ ਵੀ ਪੰਜ ਸੌ, ਦੱਸਿਓ ਜੀ।
ਹਾਂਜੀ, ਐਕਸ ਯੂ ਵੀ ਪੰਜ ਸੌ ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਦੀ ਕਾਰ ਆ, ਡਬਲਿਊ ਦਸ ਸਨਰੂਫ ਵਾਲਾ ਮਾਡਲ ਆ ਜੀ ਇਹ।
ਹੂੰ ਠੀਕ ਹੈ, ਠੀਕ ਹੈ।
ਤੇ ਕਾਰ ਤੁਹਾਨੂੰ ਇਹ ਅਸੀਂ ਸਵਾ ਸੱਤ ਡਿਮਾਂਡ ਕਰਦੇ ਆ।
ਠੀਕ ਹੈ।
ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ, ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਉਹਨੂੰ ਦੇ ਦੇਵਾਂਗੇ ਅਸੀਂ।
ਹਾਂ, ਛੇ ਲੱਖ ਅੱਸੀ ਹਜ਼ਾਰ ਦੀ, ਪੰਦਰਾਂ ਮਾਡਲ, ਡਬਲਯੂ ਦਸ, ਸਨਰੂਫ ਵਾਲੀ ਕਾਰ, ਪੁਸ਼ ਬਟਨ ਸਟਾਰਟ ਵਾਲੀ।
ਹਾਂਜੀ। ਸਨਰੂਫ ਵਾਲਾ ਵੇਰੀਐਂਟ, ਹਾਂਜੀ।
ਕਰੋ ਜੀ ਚੈੱਕ, ਕੰਡੀਸ਼ਨ ਦੀ ਗੱਡੀ ਆ ਸਾਫ ਸੁਥਰੀ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਜੀ।
ਟਾਇਰ ਬ੍ਰੈਂਡ ਨਿਊ ਟਾਇਰ ਹੈ ਜੀ, ਫੁੱਲ ਇੰਸ਼ੋਰੈਂਸ ਮਿਲੇਗੀ ਤੁਹਾਨੂੰ।
ਠੀਕ ਹੈ।
ਹਾਂਜੀ, ਤੇ ਨਿਊ ਸ਼ੇਪ ਦੇ ਵਿੱਚ ਕਾਰ ਹੈ ਇਹ।
ਹੂੰ ਤੇ ਵੀਰੇ, ਇਹਦੇ ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਹਾਂਜੀ। ਇਹਦੇ ਤੇ ਡਾਊਨ ਪੇਮੈਂਟ ਜੀ ਸਾਨੂੰ ਤੁਸੀਂ ਡੇਢ ਲੱਖ ਚਾਹੀਦੀ ਹੈ ਸਾਨੂੰ।
ਡੇਢ ਲੱਖ, ਬਾਕੀ ਲੋਨ ਹੋ ਜਾਊਗਾ।
ਹਾਂਜੀ, ਬਾਕੀ ਲੋਨ ਹੋ ਜਾਏਗਾ।
ਠੀਕ ਹੈ ਵੀਰੇ। ਅੱਗੇ ਆ ਗਈ ਕਰੇਟਾ ਕਾਰ, ਦੱਸਿਓ ਜੀ।
ਹਾਂਜੀ, ਕਰੇਟਾ ਦੇ ਦੋ ਹਜ਼ਾਰ ਪੰਦਰਾਂ ਮਾਡਲ ਆ, ਆਟੋਮੈਟਿਕ ਕਾਰ ਆ ਜੀ, S X model ਇੱਕ ਪੁਆਇੰਟ ਛੇ ਵਾਲਾ, ਸੈਕੰਡ ਓਨਰ ਕਾਰ ਆ ਤੇ ਪਚਾਸੀ ਹਜ਼ਾਰ ਦੇ ਕਰੀਬ ਕਿਲੋਮੀਟਰ ਚੱਲੀ ਆ।
ਹਾਂ, okay. ਹੂੰ ਜੀ, ਠੀਕ ਹੈ ਜੀ।
ਪ੍ਰੋਜੈਕਟਰ ਲਾਈਟ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ ਬ੍ਰੈਂਡ ਨਿਊ, ਅਲੋਏ ਲੱਗੇ ਹੋਏ ਆ, ਵਧੀਆ ਸੀਟ ਕਵਰ ਲੱਗੇ ਹੋਏ ਆ ਤੇ ਫੁੱਲ ਇੰਸ਼ੋਰੈਂਸ ਤੁਹਾਨੂੰ ਤਾਜੀ ਲਗਭਗ ਪੂਰੇ ਸਾਲ ਦੀ ਮਿਲ ਜਾਏਗੀ।
ਹੂੰ ਠੀਕ ਹੈ ਵੀਰੇ। ਲਓ ਜੀ, ਪੂਰੇ ਸਾਲ ਦੀ ਇੰਸ਼ੋਰੈਂਸ ਮਿਲ ਜੂ ਤੇ ਆਟੋਮੈਟਿਕ ਗੇਅਰ, ਪੰਦਰਾਂ ਮਾਡਲ S X।
S X ਜੀ, ਪੁਸ਼ ਬਟਨ ਸਟਾਰਟ ਹੈ ਜੀ।
ਠੀਕ ਹੈ, ਡੀਜ਼ਲ ਦੀ ਕਾਰ ਹੈ ਜੀ, ਇੱਕ ਪੁਆਇੰਟ ਛੇ ਇੰਜਨ ਵਾਲੀ ਹੈ, ਯਾਨੀ ਕਿ ਵੱਧ ਪਿਕਅਪ ਵਾਲੀ ਕਾਰ।
ਹਾਂਜੀ, ਇੱਕ ਪੁਆਇੰਟ ਛੇ ਇੰਜਨ ਵਾਲੀ ਹੈ। ਹਾਂਜੀ,
ਤੇ ਵੀਰੇ, ਰੇਟ ਕੀ ਹੈ ਇਹਦਾ ਫਿਰ?
ਰੇਟ ਸਰ ਇਹਦਾ ਅਸੀਂ ਬਹੁਤ ਛੋਟਾ ਜਿਹਾ ਰੱਖਣਾ ਵਾ। ਆਪਾਂ ਜਿਹੜੀ ਇਹ ਕਾਰ ਦਾ ਡਿਮਾਂਡ ਤਾਂ ਅਸੀਂ ਛੇ ਲੱਖ ਪਚਾਸੀ ਹਜ਼ਾਰ ਕਰਦੇ ਹਾਂ ਤੇ ਛੇ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦੇਵਾਂਗੇ।
ਹੂੰ ਛੇ ਲੱਖ ਤੇ ਪੈਂਹਠ ਹਜ਼ਾਰ ਦੀ।
ਹਾਂਜੀ, ਸਾਢੇ ਕੁ ਪੰਜ ਦਾ ਲੋਨ ਹੋ ਜਾਏਗਾ ਜੀ।
ਠੀਕ ਹੈ, ਸਾਢੇ ਪੰਜ ਲੱਖ ਦਾ ਲੋਨ ਹੋ ਜੂਗਾ।
ਹਾਂਜੀ
ਠੀਕ ਹੈ ਬਾਈ। ਤੇ ਅੱਗੇ ਆ ਗਈ ਨਵੀਂ ਸ਼ੇਪ ਦੇ ਵਿੱਚ ਵੈਨਿਊ ਕਾਰ ਜੀ।
ਹਾਂਜੀ ਵੈਨਿਊ ਜੀ ਦੋ ਹਜ਼ਾਰ ਬਾਈ ਮਾਡਲ ਹੈ, ਸੱਤ ਹਜ਼ਾਰ ਕਿਲੋਮੀਟਰ ਚੱਲੀ, ਪੈਟਰੋਲ ਦੇ ਵਿੱਚ S X, ਸਿਰਫ ਸੱਤ ਹਜ਼ਾਰ ਚੱਲੀ, ਗਰੰਟੀ ਨਾਲ ਜੀ।
ਹੂੰ ਸਿਰਫ ਸੱਤ ਹਜ਼ਾਰ, ਫਿਰ ਤਾਂ ਇਹਦੀ ਸਰਵਿਸ ਵੀ ਨਹੀਂ ਹੋਈ ਹੋਣੀ।
ਨਹੀਂ, ਇਹਦੀ ਪਹਿਲੀ ਸਰਵਿਸ ਹੀ ਹੋਈ ਹੈ ਜੀ, ਸਮਝ ਲਓ ਹਾਲੇ ਪੰਜ ਹਜ਼ਾਰ ਵਾਲੀ ਪਹਿਲੀ ਪੰਜ ਹਜ਼ਾਰ ਤੇ ਕਰ ਦਿੰਦੇ ਆ, ਚੈੱਕਅਪ ਹੋਇਆ ਵਾ ਜੀ।
ਅੱਛਾ, ਪਹਿਲੀ ਕਰਾਤੀ। ਅੱਛਾ, ਚੈੱਕਅਪ ਹੋਇਆ। ਠੀਕ ਹੈ।
ਹਾਂਜੀ,
ਲਓ ਜੀ, ਬਾਈ ਮਾਡਲ, ਸੱਤ ਹਜ਼ਾਰ ਚੱਲੀ, ਪਹਿਲੇ ਨਾਂ ਦੀ, S X ਨਿਊ ਸ਼ੇਪ, ਪੈਟਰੋਲ ਦੀ।
S X sunroof ਵਾਲੀ, ਨਿਊ ਸ਼ੇਪ ਵਾਲੀ, ਪੈਟਰੋਲ ਦੀ ਕਾਰ।
ਲਓ ਜੀ, ਕਰੋ ਚੈੱਕ, ਬ੍ਰੈਂਡ ਨਿਊ ਕੰਡੀਸ਼ਨ ਦੀ ਗੱਡੀ ਆ ਬਾਈ, ਪੁਸ਼ ਬਟਨ ਸਟਾਰਟ, ਸਨਰੂਫ, ਸਾਰੇ ਫੀਚਰ ਨੇ ਇਹਦੇ ਵਿੱਚ, ਆਟੋ ਕਲਾਈਮੇਟ ਏਸੀ।
ਹਾਂਜੀ,
ਤੇ ਵੀਰੇ, ਇਹਦਾ ਕੀ ਰੇਟ ਆ ਫਿਰ?
ਇਹਦੀ ਸਰ ਅਸੀਂ ਡਿਮਾਂਡ ਰੱਖੀ ਹੈਗੀ ਆ ਨੌ ਲੱਖ ਰੁਪਈਆ ਤੇ ਕਾਰ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ, ਅੱਠ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੇਵਾਂਗੇ ਅਸੀਂ ਉਹਨੂੰ।
ਠੀਕ ਹੈ, ਅੱਠ ਲੱਖ ਪਝੱਤਰ ਹਜ਼ਾਰ ਦੀ।
ਨਵੀਂ ਤੇਰਾਂ ਦੇ ਕਰੀਬ ਪੈ ਜਾਂਦੀ ਹੈ ਜੀ ਇਹ।
ਠੀਕ ਹੈ।
ਹਾਂਜੀ, ਸੱਤ ਹਜ਼ਾਰ ਚ ਪੂਰੀ ਗਰੰਟੀ ਨਾਲ ਜੀ, ਸਾਡੀਆਂ ਕਾਰਾਂ ਸਾਰੀਆਂ ਗਰੰਟੀ ਨਾਲ ਹੋਏਗੀਆਂ।
ਚੱਲੀ ਬਾਈ ਜੀ ਸਿਰਫ ਸੱਤ ਹਜ਼ਾਰ ਆ, ਪੂਰੀ ਗਾਰੰਟੀ ਨਾਲ। ਠੀਕ ਹੈ ਵੀਰੇ।
ਹਾਂਜੀ, ਇਹਦੇ ਵਾਸਤੇ ਡਾਊਨ ਪੇਮੈਂਟ ਸਰ ਤੁਸੀਂ ਦੋ ਲੱਖ ਰੁਪਈਆ ਲਿਆਈਏ ਜੀ।
ਤੇ ਇਹਦੇ ਵਾਸਤੇ ਡਾਊਨ ਪੇਮੈਂਟ? ਦੋ ਲੱਖ ਰੁਪਇਆ ਲੈ ਆਇਓ ਬਾਈ ਜੀ, ਬਾਕੀ ਹੋ ਜਾਊਗਾ ਲੋਨ।
ਹਾਂਜੀ, ਬਰੀਜ਼ਾ, ਬਰੀਜ਼ਾ ਡੀਜ਼ਲ ਦੇ ਵਿੱਚ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ B D I, ਫਸਟ ਓਨਰ ਦੀ ਕਾਰ ਹੈ ਜੀ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਤੇ ਇਹਦੀ ਅਸੀਂ ਡਿਮਾਂਡ ਕਰਦੇ ਪਏ ਹੈਗੇ ਜੀ ਸੱਤ ਲੱਖ ਰੁਪਈਆ।
ਤੇ ਅੱਗੇ ਆ ਗਈ ਬ੍ਰਿਜਾ ਕਾਰ। ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ,
ਲਓ ਜੀ, ਕਰੋ ਚੈੱਕ, ਕਿਹੜਾ ਵੇਰੀਐਂਟ ਕਿਹਾ ਇਹਦਾ? V D I?
V D I variant.
V D I diesel ਦੀ ਕਾਰ ਹੈ ਬਾਈ ਜੀ।
ਹਾਂਜੀ, ਬ੍ਰੈਂਡ ਨਿਊ ਟਾਇਰ ਆ ਜੀ।
ਹੂੰ
ਟਾਇਰ ਤਾਂ ਹਲੇ ਦੋ ਸੌ ਕਿਲੋਮੀਟਰ ਚੱਲੇ ਆ।
ਦਿਖਾ ਬਾਈ, ਦੋ ਸੌ ਕਿਲੋਮੀਟਰ ਚੱਲਿਆ।
ਹਾਂਜੀ ਹਾਂਜੀ, ਦੋ ਸੌ ਕਿਲੋਮੀਟਰ ਚੱਲੇ।
ਲਓ ਜੀ, ਟਾਇਰ ਪਵਾ ਕੇ ਨਵੇਂ, ਦੋ ਸੌ ਕਿਲੋਮੀਟਰ ਚੱਲੀ ਆ ਕਾਰ, ਬਿਲਕੁਲ ਬ੍ਰੈਂਡ ਨਿਊ ਟਾਇਰ।
ਹਾਂਜੀ ਹਾਂਜੀ ਬਿਲਕੁਲ।
ਤੇ ਵੀਰੇ ਕਿੰਨਾ ਰੇਟ ਕਿਹਾ ਸੀਗਾ?
ਇਹਦਾ ਰੇਟ ਸਰ ਸੱਤ ਲੱਖ ਡਿਮਾਂਡ ਆ ਜੀ, ਛੇ ਲੱਖ ਪਝੱਤਰ ਹਜ਼ਾਰ ਰੁਪਏ ਦੇ ਕਰੀਬ ਕਾਰ ਦੇ ਦੇਵਾਂਗੇ।
ਡਿਮਾਂਡ ਆ। ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਇਹਦੀ ਵੀ ਡੇਢ ਤੋਂ ਦੋ ਲੱਖ ਰੁਪਏ ਚਾਹੀਦੀ।
ਡੇਢ ਤੋਂ ਦੋ ਲੱਖ ਇਹਦੇ ਵਾਸਤੇ ਲਿਆਇਓ, ਬਾਕੀ ਹੋ ਜੂ ਲੋਨ। ਡੀਜ਼ਲ ਦੀ ਕਾਰ ਹੈ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਥਾਰ। ਲਓ ਜੀ ਦਿਖਾਓ।
ਥਾਰ ਜੀ ਪੈਟਰੋਲ ਦੇ ਵਿੱਚ ਆ, ਆਟੋਮੈਟਿਕ ਫੋਰ ਬਾਈ ਟੂ, ਠੀਕ ਹੈ ਜੀ, ਤੇ ਫਸਟ ਓਨਰ ਕਾਰ ਆ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ।
ਹੂੰ ਜੀ ਹਾਂ ਠੀਕ ਹੈ। ਅਸੈਸਰੀ ਕਾਫੀ ਲੱਗੀ ਹੋਈ ਹੈ ਨਾ।
ਹਾਂਜੀ, ਅਸੈਸਰੀਜ਼ ਇਹਨੂੰ ਅਲੋਏ ਲੱਗੇ ਹੋਏ ਆ ਜੀ, ਸੀਟ ਕਵਰ ਵਧੀਆ ਲੱਗੇ ਹੋਆ, ਲਾਈਟਸ ਲੱਗੀਆਂ ਹੋਈਆਂ ਵਾ, ਗ੍ਰਿਲ ਲੱਗੀ ਹੋਈ ਆ, ਕਾਫੀ ਅਸੈਸਰੀਜ਼ ਲੱਗੀ ਹੋਈ ਆ ਜੀ।
ਹਾਂ ਹਾਂ ਫੋਰ ਬਾਈ ਟੂ ਆਟੋਮੈਟਿਕ ਕਾਰ ਆ ਬਾਈ ਜੀ। ਫੋਰ ਬਾਈ ਟੂ ਦੇ ਵਿੱਚ ਆਟੋਮੈਟਿਕ ਸਿਰਫ ਪੈਟਰੋਲ ਦੇ ਵਿੱਚ ਆਉਂਦੀ ਆ, ਡੀਜ਼ਲ ਦੇ ਵਿੱਚ ਆਉਂਦੀ ਆ ਮੈਨੂਅਲ।
ਹਾਂਜੀ ਹਾਂਜੀ,
ਤੇ ਜੇ ਕੋਈ ਫੋਰ ਬਾਈ ਟੂ ਆਟੋਮੈਟਿਕ ਦਾ ਚਾਹਵਾਨ ਆ ਤਾਂ ਗੱਡੀ ਲੈ ਸਕਦਾ ਹੈ ਪੈਟਰੋਲ ਦੀ। ਤੇ ਅਸੈਸਰੀ ਬਹੁਤ ਲੱਗੀ ਹੋਈ ਆ, ਪਿੱਛੋਂ ਵੀ ਦਿਖਾ ਦੇ, ਪੰਜੇ ਅਲਾਏ ਲੱਗੇ ਹੋਏ ਨੇ ਹਨਾ ਵੀਰੇ, ਬਹੁਤ ਵਧੀਆ ਕੰਡੀਸ਼ਨ ਦੀ, ਸਿਰਫ ਪੈਂਤੀ ਹਜ਼ਾਰ ਚੱਲੀ।
ਪੰਜੇ ਅਲਾਏ ਲੱਗੇ ਹੋਏ ਆ ਜੀ, ਚੈੱਕ ਕਰ ਸਕਦੇ ਤੁਸੀਂ। ਹਾਂਜੀ, ਪੈਂਤੀ ਹਜ਼ਾਰ ਜੈਨੂਅਨ ਕੰਪਨੀ ਰਿਕਾਰਡ ਨਾਲ ਚੱਲੀ ਹੈ ਜੀ।
ਠੀਕ ਹੈ, ਪ੍ਰੋਜੈਕਟਰ ਲਾਈਟਾਂ ਪਈਆਂ ਹੋਈਆਂ ਨੇ ਐਕਸਟਰਾ।
ਹਾਂ, ਗ੍ਰਿਲ ਲੱਗੀ ਹੋਈ, ਅਲੋਏ ਲੱਗੇ ਹੋਏ, ਪੰਜਵਾਂ ਅਲੋਏ ਲੱਗਾ ਹੋਇਆ ਵਾ ਜੀ।
ਹਾਂ ਠੀਕ ਹੈ ਵੀਰੇ।
ਹਾਂਜੀ, ਇਹਦਾ ਸਰ ਅਸੀਂ ਵੈਸੇ ਦੇਖੋ ਪਹਿਲਾਂ ਤਾਂ ਡਿਮਾਂਡ ਅਸੀਂ ਸਾਢੇ ਤੇਰਾਂ ਕਰਦੇ ਸੀਗੇ, ਹੁਣ ਆਪਾਂ ਤੇਰਾਂ ਕੁ ਲੱਖ ਰੁਪਏ ਦੀ ਸੋਚ ਰੱਖਦੇ ਹਾਂ ਵੀ ਦੇ ਦਈਏ, ਜੇ ਕੋਈ ਭਰਾ ਆਊਗਾ ਥੋੜਾ ਬਹੁਤਾ ਮਾਣ ਹੋਰ ਕਰ ਦੇਵਾਂਗੇ, ਤੁਹਾਡੇ ਲੱਖ ਚ ਮਾਨ ਕਰ।
ਤੇ ਇਹਦਾ ਕੀ ਰੇਟ ਆ ਫਿਰ? ਠੀਕ ਹੈ, ਹਾਂ ਤੇਰਾਂ ਲੱਖ ਚੋਂ ਮਾਨਤਾਨ। ਲਓ ਜੀ, ਤੇਰਾਂ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ,
ਤੇਈ ਮਾਡਲ, ਪੈਂਤੀ ਹਜ਼ਾਰ ਚੱਲੀ, ਐਕਸਟਰਾ ਲਾਈਟ ਟਾਇਰਾਂ ਦੇ ਨਾਲ ਗੱਡੀ ਹੈ, ਬਹੁਤ ਬ੍ਰੈਂਡ ਨਿਊ ਕੰਡੀਸ਼ਨ ਦੀ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ?
ਇਹਦੇ ਵਾਸਤੇ ਸਰ ਤੁਸੀਂ ਚਾਰ ਕੁ ਲੱਖ ਜਾਂ ਸਾਢੇ ਤਿੰਨ ਲੱਖ ਡਾਊਨ ਪੇਮੈਂਟ ਲੈ ਆਈਓ, ਬਾਕੀ ਲੋਨ ਕਰਾ ਦੇਗਾ।
ਠੀਕ ਹੈ, ਬਾਕੀ ਲੋਨ ਹੋ ਜਾਊਗਾ।
ਇਹਦੇ ਵਿੱਚ ਤਕਰੀਬਨ ਦੋ ਤੋਂ ਢਾਈ ਲੱਖ ਰੁਪਏ ਦੀ ਅਸੈਸਰੀਜ਼ ਲੱਗੀ ਹੋਈ ਆ।
ਠੀਕ ਹੈ ਜੀ, ਉਹ ਤੁਹਾਡਾ ਫਾਇਦਾ ਹੋ ਜਾਊਗਾ ਬਾਈ।
ਹਾਂਜੀ ਹਾਂਜੀ
ਤੇ ਅੱਗੇ ਆ ਗਈ ਸਵਿਫਟ ਕਾਰ, ਬਿਲਕੁਲ ਨਵੀਂ ਸ਼ੇਪ ਵਾਲੀ।
ਹਾਂਜੀ, ਇਹ ਦੋ ਹਜ਼ਾਰ ਚੌਵੀ ਦੇ ਦਸੰਬਰ ਮਹੀਨੇ ਦੀ ਕਾਰ ਹੈ ਜੀ, ਆਟੋਮੈਟਿਕ ਵੇਰੀਐਂਟ ਆ ਤੇ ਪੰਜ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ ਸਿਰਫ ਪੰਜ ਹਜ਼ਾਰ ਜੀ, ਤੇ ਕੰਪਨੀ ਦੇ ਵਿੱਚੋਂ ਵੀਹ ਹਜ਼ਾਰ ਦੀ ਅਸੈਸਰੀ ਐਕਸਟਰਾ ਲੱਗੀ ਹੋਈ ਆ।
ਹੂੰ ਠੀਕ ਹੈ, ਸਿਰਫ ਚੌਵੀ। ਅੱਛਾ, ਚੌਵੀ ਮਾਡਲ, ਸਿਰਫ ਪੰਜ ਹਜ਼ਾਰ ਚੱਲੀ।
ਹਾਂਜੀ ਹਾਂਜੀ, ਇਹ ਨੌ ਮਹੀਨੇ ਪੁਰਾਣੀ ਕਾਰ ਹੈ ਜੀ ਸਿਰਫ ਅੱਜ ਤੋਂ, ਆਟੋਮੈਟਿਕ ਗੇਅਰ ਵਾਲੀ।
ਓਕੇ, ਆਟੋਮੈਟਿਕ ਗੇਅਰ ਵਾਲੀ। ਲਓ ਜੀ ਕਰੋ ਚੈੱਕ, ਕਿਆ ਬਾਤ ਹੈ। ਜੇ ਕੋਈ ਵੀਰ ਨਵੀਂ ਸਵਿਫਟ ਲੈਣ ਜਾ ਰਿਹਾ, ਆਟੋਮੈਟਿਕ ਗੇਅਰ ਵਾਲੀ ਗੱਡੀ ਚਾਹੀਦੀ ਆ, ਤਾਂ ਆਹ ਗੱਡੀ ਤੁਹਾਡੇ ਲਈ ਬੈਸਟ ਆ। ਸਿਰਫ ਚੱਲੀ ਪੰਜ ਹਜ਼ਾਰ ਆ, ਘਸਿਆ ਗੱਡੀ ਦਾ ਕੁਛ ਨਹੀਂ, ਪਰ ਤੁਹਾਡਾ ਫਾਇਦਾ ਵਧੀਆ ਹੋ ਜੂ ਇਸ ਕਾਰ ਦੇ।
ਹਾਂਜੀ, ਫਾਇਦਾ ਤੁਹਾਡਾ ਇਹਦੇ ਵਿੱਚ ਅਸੀਂ ਡੇਢ ਕੁ ਲੱਖ ਰੁਪਏ ਦਾ ਕਰਾ ਦੇਵਾਂਗੇ ਜੀ, ਡੇਢ ਕੁ ਲੱਖ ਰੁਪਏ ਦਾ ਕਰਾ ਦੇਵਾਂਗੇ, ਸਵਾ ਕੁ ਸੱਤ ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
ਡੇਢ ਲੱਖ ਰੁਪਏ ਦਾ ਹੋ ਜੂਗਾ। ਠੀਕ ਹੈ ਵੀਰੇ,
ਉਹਦਾ ਅੱਠ ਪੈਂਹਠ ਦੀ ਕਾਰ ਇਹ ਨਿਕਲਦੀ ਆ ਜੀ।
ਅੱਠ ਪੈਂਹਠ ਦੀ ਨਵੀਂ ਨਿਕਲਦੀ ਆ, ਆਪਾਂ ਸਵਾ ਸਵਾ ਸੱਤ ਲੱਖ ਦੀ ਦੇ ਦਾਂਗੇ।
ਹਾਂਜੀ, ਸੱਤ ਲੱਖ ਰੁਪਏ ਦੀ ਕਾਰ।
ਠੀਕ ਹੈ, ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਲੱਗੂ?
ਹਾਂਜੀ ਹਾਂਜੀ, ਇਹਦੇ ਵਾਸਤੇ ਤਾਂ ਸਰ ਸਹੀ ਮਾਇਨੇ ਦੇ ਵਿੱਚ ਲੱਖ ਸਵਾ ਲੱਖ ਰੁਪਏ ਨਾਲ ਸਰ ਜਾਏਗਾ ਜੀ, ਛੇ ਲੱਖ ਦਾ ਲੋਨ ਹੋ ਜਾਏਗਾ ਬੜੇ ਆਰਾਮ ਨਾਲ ਜੀ।
ਛੇ ਲੱਖ ਦਾ ਲੋਨ ਈਜ਼ੀਲੀ ਹੋ ਜਾਊਗਾ। ਛੇ ਲੱਖ ਦਾ ਲੋਨ ਹੋ ਜੂ, ਸਵਾ ਲੱਖ ਰੁਪਈਆ ਲੈ ਆਇਓ, ਬਾਕੀ ਮਾਨਤਾਨ ਵੀ ਹੋ ਜਾਊਗਾ ਮੌਕੇ ਤੇ।
ਹਾਂਜੀ, ਅੱਗੇ ਜੀ।
ਤੇ ਅੱਗੇ ਬਾਈ ਜੀ ਸਫਾਰੀ ਲੈ ਆਏ ਆਪਾਂ, ਦੱਸਿਓ ਵੀਰੇ।
ਹਾਂਜੀ, ਸਫਾਰੀ ਜੀ ਇਹ ਹੈਗੀ ਆ E X variant ਦੋ ਹਜ਼ਾਰ ਤੇਰਾਂ ਮਾਡਲ ਦੇ ਵਿੱਚ ਔਰ ਸੈਕੰਡ ਓਨਰ ਕਾਰ ਆ।
ਠੀਕ ਹੈ,
ਅਲੋਏ ਚੈੱਕ ਕਰਾ ਦਿਓ ਭਾਜੀ ਉਹਨਾਂ ਨੂੰ, ਤੇ ਸੀਟ ਕਵਰ ਵਧੀਆ ਲੱਗੇ ਆ।
ਹੂੰ ਹੂੰ
ਜੈਨੂਅਨ ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਇਹ।
ਠੀਕ ਹੈ, ਤੇਰਾਂ ਮਾਡਲ E X, ਇੱਕ ਲੱਖ ਦਸ ਹਜ਼ਾਰ ਚੱਲੀ।
ਹਾਂਜੀ, ਦਸ ਹਜ਼ਾਰ।
ਲਓ ਜੀ, ਕੰਡੀਸ਼ਨ ਦੀ ਵਧੀਆ ਗੱਡੀ ਆ।
ਹਾਂ, ਇੰਟੀਰੀਅਰ ਦੀ, ਐਕਸਟੀਰੀਅਰ ਦੀ ਬ੍ਰੈਂਡ ਨਿਊ ਕਾਰ ਹੈ ਜੀ।
ਹਾਂ, ਤੇ ਨੰਬਰ ਪੇਡ ਆ ਹਨਾ ਵੀਰੇ?
ਨੰਬਰ ਪੇਡ ਲੱਗਾ ਹੋਇਆ ਜੀ ਇਹਨੂੰ।
ਨੰਬਰ ਲਾਉਣਾ ਤਾਂ ਨਹੀਂ ਹੈਗਾ ਕਿਤੇ?
ਨਹੀਂ ਨਹੀਂ, ਨੰਬਰ ਨਹੀਂ ਅਸੀਂ ਕਿਸੇ ਕਾਰ ਦਾ ਲਾਉਂਦੇ ਜੀ।
ਹਾਂ,
ਲੋਕੀ ਤਾਂ ਲੱਖ ਲੱਖ ਰੁਪਏ ਦਾ ਨੰਬਰ ਦੱਸੀ ਜਾਂਦੇ ਆ, ਪਰ ਅਸੀਂ ਨਾਲ ਹੀ ਦੇ ਦੇਣਾ ਵਾ।
ਇਹ ਦੋ ਪੁਆਇੰਟ ਦੋ ਦੋ ਪੁਆਇੰਟ ਦੋ V T T ਡਾਈਕੋਰ ਆ, ਇਹ ਬਾਅਦ ਵਿੱਚ ਆਈ ਸੀ, ਤੇਰਾਂ ਚ ਹੀ ਆਈ ਸੀ ਮੈਨੂੰ ਲੱਗਦਾ ਇਹ।
ਹਾਂ, ਡਾਇਕੋਰ ਆ। ਇਹ ਤੇਰਾਂ 'ਚ ਹੀ ਆਈ ਸੀਗੀ ਜੀ।
ਠੀਕ ਹੈ ਵੀਰੇ, ਤੇ ਇਹਦਾ ਕੀ ਰੇਟ ਆ ਫਿਰ?
ਹਾਂਜੀ, ਇਹਦਾ ਵੈਸੇ ਅਸੀਂ ਸਾਢੇ ਕੁ ਤਿੰਨ ਲੱਖ ਰੁਪਈਆ ਰੇਟ ਰੱਖਿਆ ਹੋਇਆ ਵਾ, ਥੋੜਾ ਬਹੁਤਾ ਮੌਕੇ ਤੇ ਆਏ ਤੇ ਮਾਨ ਤਾਨ ਹੋ ਜਾਏਗਾ ਜੀ।
ਹੂੰ ਸਾਢੇ ਤਿੰਨ ਚੋਂ।
ਹਾਂਜੀ, ਕਿਉਂਕਿ ਇਹ ਵਾਜਬ ਰੇਟ 'ਚ ਹੀ ਦੇ ਰਹੇ ਹਾਂ ਅਸੀਂ।
ਠੀਕ ਹੈ, ਇਹਦੇ ਤੇ ਲੋਨ ਹੋ ਜਾਊਗਾ
ਹਾਂਜੀ, ਇਹਦੇ ਤੇ ਲੋਨ ਸਰ ਆਪਾਂ ਪੰਜਾਹ ਪਰਸੈਂਟ ਮੰਨ ਕੇ ਚੱਲ ਸਕਦੇ ਹਾਂ ਜੀ।
ਵੀ ਅੱਧੇ ਕ ਪੈਸੇ ਦੇ ਦੇ ਬੰਦਾ, ਅੱਧੇ ਕ ਲੋਨ ਹੋ ਜਾਊਗਾ।
ਹਾਂ, ਅੱਧਾ ਕੁ ਲੋਨ ਹੋ ਜਾਏਗਾ ਜੀ।
ਲਓ ਮਿੱਤਰੋ, ਤੇਰਾਂ ਮਾਡਲ ਦੀ ਜੇ ਕੋਈ ਸਫਾਰੀ ਭਾਲਦਾ ਵਧੀਆ ਕੰਡੀਸ਼ਨ ਦੇ ਵਿੱਚ, ਐਕਸਟਰਾ ਲਾਈਟ ਟਾਇਰਾਂ ਦੇ ਵਿੱਚ, ਮਤਲਬ ਐ ਮੰਨੋ ਕਿ ਵੀ ਪੂਰੇ ਧੱਕ ਵਾਲੀ ਸਫਾਰੀ ਹੈਨਾ, ਰੁਤਬੇ ਵਾਲੀ ਸਫਾਰੀ, ਉਹ ਸਫਾਰੀ ਆ।
ਹਾਂਜੀ,
ਅੱਧੇ ਕ ਪੈਸੇ ਲਏ, ਅੱਧਾ ਕ ਲੋਨ ਹੋ ਜਾਊਗਾ। ਗੱਡੀ ਲੈਣ ਆਉਣਾ ਤੁਸੀਂ Raj car bazar ਫਗਵਾੜੇ ਸ਼ਹਿਰ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰੋ, ਸਾਈ ਪਾਓ ਤੇ ਗੱਡੀ ਬੁੱਕ ਕਰ ਲਓ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।